ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਹੈ, ਹਰ ਉਮਰ ਦੇ ਬੰਦੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਨੂੰ ਨਮਸਕਾਰ ਕਰਨ ਆਉਂਦੇ ਨੇ, ਪਾਠ, ਕੀਰਤਨ, ਕਥਾ ਸੁਣਨ ਆਉਂਦੇ ਨੇ। ਬੜੀ ਵਾਰ ਸਾਡੀਆਂ ਧਾਰਮਿਕ ਸਟੇਜਾਂ ਦੇ ਉੱਤੇ ਇਹਨਾਂ ਗੱਲਾਂ ਦਾ ਜ਼ਿਕਰ ਹੁੰਦਾ ਹੈ ਕਿ ਭਾਈ, ਕੋਈ ਵੀ ਪ੍ਰਾਣੀ ਜਿਹੜਾ ਹੈ ਉਹ ਟੇਬਲ ਤੇ ਕਿਉਂ ਬੈਠਾ ਹੈ, ਉਹ ਕਿਸੇ ਮੋਹੜੇ ਦੇ ਉੱਤੇ ਕਿਉਂ ਬੈਠਾ ਹੈ, ਉੱਚਾ ਹੋ ਕੇ ਕਿਉਂ ਬੈਠਾ ਹੈ। ਬਹੁਤ ਵਾਰ ਅਸੀਂ ਇੱਕੋ ਹੀ ਪਾਸੇ ਜਜ਼ਬਾਤੀ ਹੋ ਕੇ ਤੁਰ ਪੈਂਦੇ ਹਾਂ ਕਿ ਬੰਦਾ ਕਿਉਂ ਬੈਠਾ ਹੈ ਤੇ ਮਹਾਰਾਜ ਦੇ ਬਰਾਬਰ ਬਹਿ ਗਿਆ ਹੈ ਤੇ ਗੁਰੂ ਸਾਹਿਬ ਦੀ ਬਰਾਬਰੀ ਕਰ ਰਿਹਾ ਹੈ। ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਬੰਦਾ ਕੋਈ ਟੇਬਲ ਦਾ ਸਹਾਰਾ ਲੈ ਕੇ ਬੈਠਾ ਹੈ, ਥੋੜਾ ਜਿਹਾ ਉੱਚਾ ਹੋ ਕੇ ਬੈਠਾ ਹੈ, ਕਿਸੇ ਵੀ ਚੀਜ਼ ਦੀ ਉਹਨੇ ਓਟ ਲਈ ਹੈ, ਉਹ ਗੁਰਦੁਆਰੇ ਦੇ ਵਿੱਚ, ਗੁਰੂ ਘਰ ਦੇ ਵਿੱਚ ਪਹਿਲੀ ਗੱਲ ਤੇ ਗੁਰੂ ਸਾਹਿਬ ਦੀ ਬਰਾਬਰੀ ਕਰਨ ਨਹੀਂ ਆਇਆ। ਉਹ ਕੋਈ ਗੱਦੀ ਲਾ ਕੇ ਨਹੀਂ ਬੈਠਾ, ਉਸ ਦੇ ਸਰੀਰ ਦੀ ਪ੍ਰੋਬਲਮ ਹੈ, ਉਸ ਦਾ ਸਰੀਰ ਸਾਥ ਨਹੀਂ ਦਿੰਦਾ, ਉਹਦੇ ਗੋਡੇ ਕੰਮ ਨਹੀਂ ਕਰਦੇ। ਇਸ ਕਰਕੇ ਉਹਦੀ ਮਜਬੂਰੀ ਹੈ ਕਿ ਉਹਨੇ ਗੁਰੂ ਘਰ ਦੇ ਵਿੱਚ ਦੋ, ਚਾਰ, ਪੰਜ, ਦਸ ਕੋਈ ਟੇਬਲ ਲੱਗੇ ਨੇ ਬਜ਼ੁਰਗਾਂ ਵਾਸਤੇ, ਬਜ਼ੁਰਗ ਆ ਕੇ ਉਹਨਾਂ ਦਾ ਆਸਰਾ ਲੈਂਦੇ ਨੇ, ਸਹਾਰਾ ਲੈਂਦੇ ਨੇ। ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ, ਖਾਸ ਕਰਕੇ ਸ਼ਹਿਰਾਂ ਦੇ ਵਿੱਚ, ਜਿਹੜਾ ਗੁਰੂ ਘਰ ਦਾ ਰੂਟੀਨ ਹੈ ਉਹ ਸਵੇਰ ਦਾ ਵੀ ਲਮੇਰਾ ਹੈ, ਸ਼ਾਮ ਦਾ ਵੀ ਲਮੇਰਾ ਹੈ, ਕੀਰਤਨ ਦਾ ਸਮਾਗਮ ਵੀ ਹੁੰਦਾ ਹੈ, ਉਸ ਤੋਂ ਬਾਅਦ ਗੁਰਮਤਿ ਵਿਚਾਰਾਂ ਕਥਾ ਵੀ ਹੁੰਦੀ ਹੈ। ਇਸ ਕਰਕੇ ਬੜੇ ਸਾਰੇ ਐਸੇ ਗੁਰਸਿੱਖ ਪਿਆਰੇ ਨੇ, ਮਾਤਾਵਾਂ ਵੀ ਨੇ, ਬਜ਼ੁਰਗ ਵੀ ਨੇ, ਜਿਹੜੇ ਬਾਣੀ ਸੁਣਨਾ ਚਾਹੁੰਦੇ ਨੇ, ਕੀਰਤਨ ਸੁਣਨਾ ਚਾਹੁੰਦੇ ਨੇ, ਕਥਾ ਸੁਣਨਾ ਚਾਹੁੰਦੇ, ਉਹਨਾਂ ਦੀ ਗੁਰੂ ਸਾਹਿਬ ਦੇ ਪ੍ਰਤੀ ਭਾਵਨਾ ਹੈ, ਸ਼ਰਧਾ ਹੈ, ਪਰ ਸਮੇਂ ਦੇ ਨਾਲ ਉਹਨਾਂ ਦਾ ਸਰੀਰ ਜਿਹੜਾ ਉਹ ਇਸ ਯੋਗ ਨਹੀਂ ਰਿਹਾ ਕਿ ਉਹ ਥੱਲੇ ਬੈਠ ਸਕਣ, ਚੌਂਕੜਾ ਮਾਰ ਸਕਣ। ਇਸ ਕਰਕੇ ਗੁਰੂ ਘਰ ਦੇ ਵਿੱਚ ਕੋਈ ਨਾ ਕੋਈ ਦੋ, ਚਾਰ, ਪੰਜ ਟੇਬਲ ਰੱਖੇ ਹੁੰਦੇ ਨੇ ਤਾਂ ਕਿ ਜਿਹੜਾ ਕੋਈ ਬਜ਼ੁਰਗ ਹੈ ਉਹ ਆ ਕੇ ਉਹਦਾ ਸਹਾਰਾ ਲੈ ਕੇ ਬਹਿ ਸਕੇ, ਉਹ ਬਾਣੀ ਸੁਣ ਸਕੇ, ਉਹ ਕੀਰਤਨ ਸੁਣ ਸਕੇ। ਕੋਈ ਵੀ ਬੰਦਾ ਗੁਰਦੁਆਰੇ ਦੇ ਵਿੱਚ, ਗੁਰੂ ਘਰ ਦੇ ਵਿੱਚ ਜਿਹੜਾ ਸਤਿਗੁਰਾਂ ਨੂੰ ਆ ਕੇ ਨਮਸਕਾਰ ਕਰਦਾ ਹੈ, ਆ ਕੇ ਕਿਸੇ ਟੇਬਲ ਦੇ ਉੱਤੇ ਬੈਠਦਾ ਹੈ, ਕਿਸੇ ਮੋਹੜੇ ਤੇ ਬੈਠਦਾ ਹੈ, ਉਹ ਬੰਦਾ ਕੋਈ ਇਸ ਭਾਵਨਾ ਨਾਲ ਨਹੀਂ ਬੈਠਦਾ ਕਿ ਮੈਂ ਤੇ ਮਹਾਰਾਜ ਦੇ ਬਰਾਬਰ ਬਹਿਣਾ ਹੈ ਜਾਂ ਮੈਂ ਸੰਗਤ ਦੇ ਵਿੱਚੋਂ ਵੱਡਾ ਹੋ ਗਿਆ, ਮੈਂ ਕੋਈ ਵੱਖਰਾ ਹਾਂ। ਅਸਲ ਵਿੱਚ ਉਹਦੀ ਮਜਬੂਰੀ ਹੈ, ਕਿਉਂਕਿ ਉਹਦਾ ਤਨ ਜਿਹੜਾ ਹੈ ਉਹ ਸਾਥ ਨਹੀਂ ਦਿੰਦਾ। ਬਹੁਤ ਵਾਰੀ ਸਾਡੀਆਂ ਧਾਰਮਿਕ ਸਟੇਜਾਂ ਦੇ ਉੱਤੋਂ ਬੜੇ ਤਰ੍ਹਾਂ ਦੇ ਮਿਹਣੇ ਮਾਰੇ ਜਾਂਦੇ ਨੇ। ਅਸੀਂ ਕਈ ਵਾਰੀ ਵਿਆਖਿਆ ਵੀ ਇਦਾਂ ਦੀ ਕਰਦੇ ਹਾਂ ਕਿ ਸੁਣਨ ਵਾਲੇ ਨੂੰ ਇਹ ਲੱਗਦਾ ਹੈ ਵੀ ਬਸ ਇਹੀ ਗੁਰਸਿੱਖ ਨੇ, ਮੈਂ ਤੇ ਬਹੁਤ ਵੱਡਾ ਪਾਪੀ ਤੇ ਗੁਨਾਹਗਾਰ ਹਾਂ, ਕਿਉਂਕਿ ਮੈਂ ਤੇ ਗੁਰਦੁਆਰੇ ਜਾ ਕੇ ਥੱਲੇ ਨਹੀਂ ਬਹਿ ਸਕਦਾ, ਮੈਂ ਤੇ ਚੌਂਕੜਾ ਨਹੀਂ ਮਾਰ ਸਕਦਾ। ਗੁਰੂ ਘਰਾਂ ਦੇ ਵਿੱਚ ਅਕਸਰ ਇਹ ਅਨਾਉਂਸਮੈਂਟਾਂ ਵੀ ਹੁੰਦੀਆਂ, ਬੋਲਿਆ ਵੀ ਜਾਂਦਾ ਹੈ ਕਿ ਭਾਈ ਟੇਬਲਾਂ ਕੁਰਸੀਆਂ ਦਾ ਉਹੀ ਬੰਦਾ ਸਹਾਰਾ ਲਵੇ ਜਿਹੜਾ ਬੰਦਾ ਥੱਲੇ ਨਹੀਂ ਬਹਿ ਸਕਦਾ, ਜਿਹਦੇ ਸਰੀਰ ਵਿੱਚ ਪ੍ਰੋਬਲਮ ਹੈ। ਸੋ ਇਸ ਕਰਕੇ ਇਹ ਬੜੀ ਚੰਗੀ ਗੱਲ ਹੈ ਕਿ ਕੋਈ ਵਡੇਰੀ ਉਮਰ ਦੇ ਵਿੱਚ ਵੀ ਗੁਰੂ ਘਰ ਆ ਰਿਹਾ, ਉਹ ਗੁਰੂ ਘਰ ਆ ਕੇ ਬੈਠ ਕੇ ਗੁਰਬਾਣੀ ਦਾ ਕੀਰਤਨ ਸੁਣ ਰਿਹਾ ਹੈ, ਕਥਾ ਸੁਣ ਰਿਹਾ ਹੈ, ਸਤ ਸੰਗਤ ਕਰ ਰਿਹਾ ਹੈ। ਇਹ ਵੱਡੀ ਗੱਲ ਹੈ। ਇਸ ਗੱਲ ਨੂੰ ਅਸੀਂ ਸਲਾਹੁਣਾ ਸੀਗਾ, ਪਰ ਅਸੀਂ ਬਹੁਤ ਵਾਰੀ ਐਸੀ ਕੱਟੜਤਾ ਵਾਲੀ ਵਿਆਖਿਆ ਕਰਦੇ ਹਾਂ ਕਿ ਸਾਡੀ ਬੋਲਚਾਲ ਦੇ ਵਿੱਚੋਂ, ਸਾਡੇ ਸ਼ਬਦਾਂ ਦੇ ਵਿੱਚੋਂ ਨਫ਼ਰਤ ਝਲਕਦੀ ਹੈ। ਸਾਨੂੰ ਇਦਾਂ ਲੱਗਦਾ ਵੀ ਪਤਾ ਨਹੀਂ ਜਿਹੜਾ ਬੰਦਾ ਗੁਰਦੁਆਰੇ 'ਚ ਆ ਕੇ ਟੇਬਲ ਤੇ ਬਹਿ ਗਿਆ, ਉਹ ਕਿਤੇ ਮਹਾਰਾਜ ਦੀ ਬਰਾਬਰੀ ਕਰ ਰਿਹਾ ਹੈ। ਗੁਰੂ ਸਾਹਿਬ ਦੀ ਬਰਾਬਰੀ ਕੌਣ ਕਰ ਸਕਦਾ ਹੈ? ਆਮ ਗੁਰਸਿੱਖ ਜਿਹੜਾ ਗੁਰੂ ਘਰ ਭਾਵਨਾ ਨਾਲ ਆ ਰਿਹਾ, ਉਹਦੀ ਤੇ ਸੁਰਤ ਦੇ ਵਿੱਚ ਵੀ ਇਹ ਖਿਆਲ ਨਹੀਂ ਹੁੰਦਾ ਕਿ ਮੈਂ ਗੁਰੂ ਸਾਹਿਬ ਦੇ ਜਾ ਕੇ ਬਰਾਬਰ ਬਹਿਣਾ, ਮੈਂ ਮਹਾਰਾਜ ਦੇ ਬਰਾਬਰ ਬਹਿਣਾ ਹੈ। ਪਰ ਪਤਾ ਨਹੀਂ ਸਾਡੇ 'ਚ ਕਿਉਂ ਇਦਾਂ ਦੀ ਵਿਆਖਿਆ ਜਿਹੜੀ ਹੈ ਉਹ ਧਾਰਮਿਕ ਸਟੇਜਾਂ ਤੋਂ ਕੀਤੀ ਜਾ ਰਹੀ ਹੈ ਕਿ ਫਲਾਣੇ ਗੁਰਦੁਆਰੇ ਦੇ ਵਿੱਚ ਟੇਬਲ ਨੇ, ਫਲਾਣੇ ਗੁਰਦੁਆਰੇ ਦੇ ਵਿੱਚ ਮੋਹੜੇ ਰੱਖੇ ਨੇ। ਇਹ ਜਿੰਨੀਆਂ ਵੀ ਸਹੂਲਤਾਂ ਨੇ, ਇਹ ਸਮੇਂ ਦੀ ਲੋੜ ਹੈ।